ਜੀ। ਡਾਕਟਰ ਨਛੱਤਰ ਪਾਲ ਬੋਲ ਰਹੇ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਬੈਠੋ।
ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਮੇਰੇ ਵਿਧਾਨ ਸਭਾ nawanshahr ਹਲਕੇ ਵਿੱਚ ਸੜਕਾਂ ਦੀ ਹਾਲਤ ਬਹੁਤ ਖਰਾਬ ਔਰ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਤੇ ਟੋਏ ਪਏ ਹਨ। ਸਟੇਟ ਹਾਈਵੇ ਚੱਕਦਾਨਾ ਰਾਪੜ ਤੋਂ ਰਾਹੋਂ ਜਾਲੜਾ, ਸਤਲੁਜ ਦਰਿਆ ਸੈਦਪੁਰ ਤੋਂ ਰਾਹੋਂ nawanshahr Garhshankar ਤੱਕ, ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਾਂਦੀ ਸੜਕ ਸੀਵਰੇਜ ਕਰਕੇ ਪੁੱਟੀ ਗਈ, ਉਹਦਾ ਰਸਤਾ ਸਿਰਫ 12 ਫੁੱਟ ਰਹਿ ਗਿਆ। ਸੀਵਰੇਜ ਬੋਰਡ ਨੂੰ ਪੈਸੇ ਵੀ ਦੇਤੇ, ਉਹ ਵੀ ਬਣਾਈ ਜਾਵੇ। ਅਸਮਾਨਪੁਰ ਤੋਂ ਚੜ੍ਹਮਜਾਰਾ, ਜਲਵਾਹਾ, ਚਕਲੀ, ਤਾਜੋਵਾਲ, ਧੈਂਗੜਪੁਰ, ਮਲਪੁਰ, ਅੜਕਾਂ, ਕਰੀਹਾ, ਅਮਰਗੜ੍ਹ ਤੋਂ ਕਰਿਆਮ, ਕਾਹਮਾ ਤੋਂ ਮੰਗੂਵਾਲ, ਕਲਾਮ ਤੋਂ ਚੂੜਪੁਰ ਸਿੰਬਲੀ, ਰਾਹੋਂ ਤੋਂ ਬਰਨਾਲਾ, ਤਾਜਪੁਰ, ਮੱਤੇਵਾੜਾ ਸਟੇਟ ਹਾਈਵੇ, ਔੜ ਤੋਂ ਫਾਂਬੜਾ, ਅੜਾਪਰ ਤੋਂ ਬੁਰਜ ਟਹਿਲਦਾਸ, ਲੰਗੜੋਆ ਤੋਂ ਬੜਬਾ, ਨੌਰਾ, ਸੋਨਾ, ਰਮਰਾਏਪੁਰ, ਗਰਚਾ ਤੇ ਸਾਲੋਂ, ਗੜ੍ਹ ਪਧਾਣੇ ਤੋਂ ਜਲਾ ਮਾਜਰਾ, ਬੈਰਸੀਆਂ ਤੋਂ ਸੜੋਹ ਔਰ ਨੌਰੇ ਤੋਂ ਭੌਰਾ। ਇਹ ਸੜਕਾਂ ਜਿਹੜੀਆਂ ਸਟੇਟ ਹਾਈਵੇ ਔਰ ਲਿੰਕ road ਹੈ, ਮੇਰੀ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਭਾ ਨੂੰ ਬੇਨਤੀ ਹੈ ਕਿ ਮਈ ਜੂਨ ਦੇ ਅੰਦਰ ਜਦੋਂ ਲੁੱਕ ਪੈਂਦੀ ਆ, ਉਹ ਬਣਾਈਆਂ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਡਾਕਟਰ ਨਛੱਤਰ ਪਾਲ ਬੋਲ ਰਹੇ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਬੈਠੋ।
ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਮੇਰੇ ਵਿਧਾਨ ਸਭਾ nawanshahr ਹਲਕੇ ਵਿੱਚ ਸੜਕਾਂ ਦੀ ਹਾਲਤ ਬਹੁਤ ਖਰਾਬ ਔਰ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਤੇ ਟੋਏ ਪਏ ਹਨ। ਸਟੇਟ ਹਾਈਵੇ ਚੱਕਦਾਨਾ ਰਾਪੜ ਤੋਂ ਰਾਹੋਂ ਜਾਲੜਾ, ਸਤਲੁਜ ਦਰਿਆ ਸੈਦਪੁਰ ਤੋਂ ਰਾਹੋਂ nawanshahr Garhshankar ਤੱਕ, ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਾਂਦੀ ਸੜਕ ਸੀਵਰੇਜ ਕਰਕੇ ਪੁੱਟੀ ਗਈ, ਉਹਦਾ ਰਸਤਾ ਸਿਰਫ 12 ਫੁੱਟ ਰਹਿ ਗਿਆ। ਸੀਵਰੇਜ ਬੋਰਡ ਨੂੰ ਪੈਸੇ ਵੀ ਦੇਤੇ, ਉਹ ਵੀ ਬਣਾਈ ਜਾਵੇ। ਅਸਮਾਨਪੁਰ ਤੋਂ ਚੜ੍ਹਮਜਾਰਾ, ਜਲਵਾਹਾ, ਚਕਲੀ, ਤਾਜੋਵਾਲ, ਧੈਂਗੜਪੁਰ, ਮਲਪੁਰ, ਅੜਕਾਂ, ਕਰੀਹਾ, ਅਮਰਗੜ੍ਹ ਤੋਂ ਕਰਿਆਮ, ਕਾਹਮਾ ਤੋਂ ਮੰਗੂਵਾਲ, ਕਲਾਮ ਤੋਂ ਚੂੜਪੁਰ ਸਿੰਬਲੀ, ਰਾਹੋਂ ਤੋਂ ਬਰਨਾਲਾ, ਤਾਜਪੁਰ, ਮੱਤੇਵਾੜਾ ਸਟੇਟ ਹਾਈਵੇ, ਔੜ ਤੋਂ ਫਾਂਬੜਾ, ਅੜਾਪਰ ਤੋਂ ਬੁਰਜ ਟਹਿਲਦਾਸ, ਲੰਗੜੋਆ ਤੋਂ ਬੜਬਾ, ਨੌਰਾ, ਸੋਨਾ, ਰਮਰਾਏਪੁਰ, ਗਰਚਾ ਤੇ ਸਾਲੋਂ, ਗੜ੍ਹ ਪਧਾਣੇ ਤੋਂ ਜਲਾ ਮਾਜਰਾ, ਬੈਰਸੀਆਂ ਤੋਂ ਸੜੋਹ ਔਰ ਨੌਰੇ ਤੋਂ ਭੌਰਾ। ਇਹ ਸੜਕਾਂ ਜਿਹੜੀਆਂ ਸਟੇਟ ਹਾਈਵੇ ਔਰ ਲਿੰਕ road ਹੈ, ਮੇਰੀ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਭਾ ਨੂੰ ਬੇਨਤੀ ਹੈ ਕਿ ਮਈ ਜੂਨ ਦੇ ਅੰਦਰ ਜਦੋਂ ਲੁੱਕ ਪੈਂਦੀ ਆ, ਉਹ ਬਣਾਈਆਂ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਡਾਕਟਰ ਨਛੱਤਰ ਪਾਲ ਬੋਲ ਰਹੇ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਬੈਠੋ।
ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਮੇਰੇ ਵਿਧਾਨ ਸਭਾ nawanshahr ਹਲਕੇ ਵਿੱਚ ਸੜਕਾਂ ਦੀ ਹਾਲਤ ਬਹੁਤ ਖਰਾਬ ਔਰ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਤੇ ਟੋਏ ਪਏ ਹਨ। ਸਟੇਟ ਹਾਈਵੇ ਚੱਕਦਾਨਾ ਰਾਪੜ ਤੋਂ ਰਾਹੋਂ ਜਾਲੜਾ, ਸਤਲੁਜ ਦਰਿਆ ਸੈਦਪੁਰ ਤੋਂ ਰਾਹੋਂ nawanshahr Garhshankar ਤੱਕ, ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਾਂਦੀ ਸੜਕ ਸੀਵਰੇਜ ਕਰਕੇ ਪੁੱਟੀ ਗਈ, ਉਹਦਾ ਰਸਤਾ ਸਿਰਫ 12 ਫੁੱਟ ਰਹਿ ਗਿਆ। ਸੀਵਰੇਜ ਬੋਰਡ ਨੂੰ ਪੈਸੇ ਵੀ ਦੇਤੇ, ਉਹ ਵੀ ਬਣਾਈ ਜਾਵੇ। ਅਸਮਾਨਪੁਰ ਤੋਂ ਚੜ੍ਹਮਜਾਰਾ, ਜਲਵਾਹਾ, ਚਕਲੀ, ਤਾਜੋਵਾਲ, ਧੈਂਗੜਪੁਰ, ਮਲਪੁਰ, ਅੜਕਾਂ, ਕਰੀਹਾ, ਅਮਰਗੜ੍ਹ ਤੋਂ ਕਰਿਆਮ, ਕਾਹਮਾ ਤੋਂ ਮੰਗੂਵਾਲ, ਕਲਾਮ ਤੋਂ ਚੂੜਪੁਰ ਸਿੰਬਲੀ, ਰਾਹੋਂ ਤੋਂ ਬਰਨਾਲਾ, ਤਾਜਪੁਰ, ਮੱਤੇਵਾੜਾ ਸਟੇਟ ਹਾਈਵੇ, ਔੜ ਤੋਂ ਫਾਂਬੜਾ, ਅੜਾਪੁਰ ਤੋਂ ਬੁਰਜ ਟਹਿਲਦਾਸ, ਲੰਗੜੋਆ ਤੋਂ ਬੜਬਾ, ਨੌਰਾ, ਸੋਨਾ, ਰਮਰਾਏਪੁਰ, ਗਰਚਾ ਤੇ ਸਾਲੋਂ, ਗੜ੍ਹ ਪਧਾਣੇ ਤੋਂ ਜਲਾ ਮਾਜਰਾ, ਬੈਰਸੀਆਂ ਤੋਂ ਸੜੋ ਔਰ ਨੌਰੇ ਤੋਂ ਭੌਰਾ। ਇਹ ਸੜਕਾਂ ਜਿਹੜੀਆਂ ਸਟੇਟ ਹਾਈਵੇ ਔਰ ਲਿੰਕ road ਹੈ, ਮੇਰੀ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਭਾ ਨੂੰ ਬੇਨਤੀ ਹੈ ਕਿ ਮਈ ਜੂਨ ਦੇ ਅੰਦਰ ਜਦੋਂ ਲੁੱਕ ਪੈਂਦੀ ਆ, ਉਹ ਬਣਾਈਆਂ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.